ਵਿਧਾਨ ਸਭਾ 2022 ਦੀਆਂ ਚੋਣਾਂ ਨੇੜੇ ਆਉਂਦੀਆਂ ਵੇਖ ਕੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਚੋਣਾਂ ਦੀ ਤਿਆਰੀਆਂ ਸੰਬੰਧੀ ਕਮਰ ਕੱਸ ਲਈ ਗਈ ਹੈ। ਅਜਿਹੇ Sultanpur Lodhi ਦੀ ਸਿਆਸਤ ਦੇ ਵਿੱਚ ਕੁਝ ਦੇਖਣ ਨੂੰ ਮਿਲ ਰਿਹਾ ਹੈ। ਲਗਾਤਾਰ ਪਿਛਲੀ ਦੋ ਵਾਰ ਦੀ ਹਾਰ ਤੋਂ ਬਾਅਦ Shiromani Akali Dal ਦੇ ਵੱਲੋਂ ਇਸ ਵਾਰ ਦੀ ਟਿਕਟ ਨੂੰ ਲੈ ਕੇ ਚਾਹਵਾਨਾਂ ਦੀ ਝੜੀ ਲੱਗ ਚੁੱਕੀ ਹੈ। ਬਹੁਤ ਸਾਰੇ ਚਾਹਵਾਨ ਐਸੇ ਨੇ ਜੋ ਇਸ ਵਾਰ ਦੀ ਟਿਕਟ ਲਈ ਆਪਣੀਆਂ ਦਾਅਵੇਦਾਰੀਆਂ ਪੇਸ਼ ਕਰਦੇ ਨਜ਼ਰ ਆਏ, ਪਰ ਉਹਨਾਂ ਦੇ ਵਿੱਚੋਂ ਕੁਝ ਦਾਅਵੇਦਾਰਾਂ ਦੇ ਵੱਲੋਂ ਇਸ ਵਾਰ ਦੀ Shiromani Akali Dal ਪਾਰਟੀ ਦੀ ਟਿਕਟ ਲਈ ਜਥੇਦਾਰ ਜਰਨੈਲ ਸਿੰਘ ਡੋਗਰਾਂਵਾਲਾ ਦਾ ਨਾਮ ਤੇ ਮੋਹਰ ਲਗਾ ਦਿੱਤੀ ਗਈ ਹੈ। ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਰਨੈਲ ਸਿੰਘ ਡੋਗਰਾਂਵਾਲਾ ਨੇ ਕਿਹਾ ਕਿ ਪਾਰਟੀ ਤੋਂ ਬਾਹਰ ਦਾ ਕੋਈ ਵੀ ਵਿਅਕਤੀ ਪਾਰਟੀ ਦੇ ਵਰਕਰਾਂ ਨੂੰ ਨਾ ਮਨਜ਼ੂਰ ਹੋਵੇਗਾ, ਜਿਸ ਦਾ ਵਿਰੋਧ ਕੀਤਾ ਜਾਵੇਗਾ। ਕਿਸੇ ਵੀ ਪੈਰਾਸ਼ੂਟ ਉਮੀਦਵਾਰ ਨੂੰ ਉਹਨਾਂ ਵੱਲੋਂ ਸਮਰਥਨ ਨਹੀਂ ਦਿੱਤਾ ਜਾਵੇਗਾ, ਚਾਹੇ ਉਹ ਪਾਰਟੀ ਦਾ ਪ੍ਰਧਾਨ ਹੀ ਚੁਣਿਆ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਾਨਫਰੰਸ ਦਾ ਕਰਨ ਦਾ ਕਾਰਨ ਇਹ ਹੈ ਕਿ ਕਾਂਗਰਸ ਸਰਕਾਰ ਦੇ ਵਿੱਚ ਬੜੀ ਉਥਲ-ਪੁਥਲ ਮਚੀ ਹੋਈ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਜਿਸ ਦਿਨ ਤੋਂ ਮੁੱਖ ਮੰਤਰੀ ਪਦ ਤੋਂ ਹਟਾਇਆ ਗਿਆ, ਤਾਂ ਉਸ ਖੇਮੇ ਦੇ ਵਿੱਚੋਂ ਉਹਦੇ ਖਾਸ ਬੰਦੇ ਭੱਜ ਭੱਜ ਕੇ ਨਿਕਲ ਰਹੇ ਆ ਕਾਂਗਰਸ ਵਿੱਚ ਤੇ ਬਾਕੀ ਦੀਆਂ ਪਾਰਟੀਆਂ ਵੱਲ ਝਾਤਾਂ ਮਾਰ ਰਹੇ ਆ ਵੀ ਅਸੀਂ ਕਿਤੇ ਨਾ ਕਿਤੇ ਬੰਨੇ ਜਾ ਕੇ ਸੈੱਟ ਹੋ ਜਾਈਏ। ਇਸੇ ਤਰ੍ਹਾਂ ਹੀ ਹਲਕਾ Sultanpur Lodhi ਦੇ ਵਿੱਚ ਵੀ ਕਾਫੀ ਦਿਨਾਂ ਤੋਂ ਹਲਚਲ ਮਚਾਈ ਹੋਈ ਹੈ ਕਿ ਅਸੀਂ ਕਾਂਗਰਸੀ ਘੁਸਪੈਠ ਦੇ ਰਾਹੀਂ Shiromani Akali Dal ਵਿੱਚ ਸ਼ਾਮਲ ਹੋ ਕੇ ਟਿਕਟ ਦੀ ਮੰਗ ਕਰੀਏ, ਜਿਸ ਕਰਕੇ Shiromani Akali Dal ਦੀ ਸਮੁੱਚੀ ਲੀਡਰਸ਼ਿਪ ਮੇਰੇ ਨਾਲ ਬੈਠੀ ਹੈ ਤੇ ਸਾਰੇ ਹਲਕੇ ਦੇ ਅਕਾਲੀ ਵਰਕਰ ਬੜੇ ਮਾਯੂਸ ਹੋਏ ਬੈਠੇ ਨੇ, ਕਿਉਂਕਿ ਉਹਨਾਂ ਨੂੰ ਟੈਲੀਫੋਨਾਂ ਰਾਹੀਂ, ਉਹਨਾਂ ਨੂੰ ਬੰਦੇ ਭੇਜ ਕੇ ਇਹ ਦੱਸਿਆ ਜਾ ਰਿਹਾ, ਮੈਂ ਆ ਰਿਹਾ ਜੀ ਅਕਾਲੀ ਦਲ ਵਿੱਚ, ਮੈਂ ਆ ਰਿਹਾ ਜੀ ਅਕਾਲੀ ਦਲ ਵਿੱਚ, ਜਦ ਕਿ ਅਕਾਲੀ ਦਲ ਵਿੱਚ ਉਹਦੀ ਕੋਈ ਕੁਰਬਾਨੀ ਨਹੀਂ, ਕੋਈ ਉਹਦਾ ਕੰਮ ਨਹੀਂ। ਤਿੰਨ ਪੀੜ੍ਹੀਆਂ ਤੋਂ ਲਗਾਤਾਰ ਜਿਹੜਾ ਵਿਅਕਤੀ ਇਹ ਗੱਲ ਦਾਅਵਾ ਕਰ ਰਿਹਾ ਕਿ ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋ ਕੇ ਐਮਐਲਏ ਦੀ ਚੋਣ ਲੜਨੀ, ਤਾਂ ਉਹ ਤਿੰਨ ਪੀੜ੍ਹੀਆਂ ਤੋਂ ਕਾਂਗਰਸ ਪਾਰਟੀ ਦੇ ਨਾਲ ਹੀ ਜੁੜਿਆ ਹੋਇਆ। ਜਦੋਂ ਬਲੂ ਸਟਾਰ ਆਪਰੇਸ਼ਨ ਹੋਇਆ ਉਦੋਂ ਵੀ ਕਾਂਗਰਸੀ ਸੀ, ਜਦੋਂ ਦਿੱਲੀ ਦੇ ਦੰਗੇ ਹੋਏ ਉਦੋਂ ਵੀ ਕਾਂਗਰਸੀ ਸੀ, ਅੱਜ ਵੀ ਕਾਂਗਰਸੀ ਆ, ਅੱਜ ਦੀ ਡੇਟ 'ਤੇ ਵੀ ਉਹ ਕਾਂਗਰਸੀ ਆ। ਪਰ ਅੱਜ ਸਾਡੇ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹ ਆ ਕਿ ਅਸੀਂ ਆਪਣੇ ਸਾਥੀਆਂ ਨੂੰ, ਵਰਕਰਾਂ ਨੂੰ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਦੱਸੀਏ ਕਿ ਝੂਠ ਹੈ, ਫਰਾਡ ਹੈ, ਠੱਗੀ ਹੈ ਤੇ ਸਾਡੇ ਵਰਕਰਾਂ ਨੂੰ ਉਹ ਗੁੰਮਰਾਹ ਕਰ ਰਿਹਾ।
ਹਾਂਜੀ, ਅੱਜ ਪ੍ਰੈਸ ਕਾਨਫਰੰਸ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਤੁਹਾਡੇ ਪ੍ਰੈਸ ਦੇ ਰਾਹੀਂ ਇਲਾਕਾ ਨਿਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਇੱਕ ਗੁੰਮਰਾਹਕੁੰਨ ਪ੍ਰਚਾਰ ਪਿਛਲੇ 1.5-2 ਮਹੀਨੇ ਤੋਂ ਹੋ ਰਿਹਾ ਹੈ, ਕੋਈ ਕਹਿੰਦਾ ਜੀ ਇੱਕ ਬੱਬਰ ਸ਼ੇਰ ਆ ਰਿਹਾ, ਕੋਈ ਕਹਿੰਦਾ ਕੋਈ ਆ ਰਿਹਾ, ਨਾ ਤਾਂ ਕੋਈ ਆ ਰਿਹਾ, ਕਿਉਂ ਅਸੀਂ ਇਹ ਵਿਸ਼ਵਾਸ ਤੁਹਾਨੂੰ ਇਸ ਕਰਕੇ ਦਵਾ ਰਹੇ ਹਾਂ ਕਿ ਸਾਨੂੰ ਪ੍ਰਧਾਨ ਜੀ ਨੇ ਵਿਸ਼ਵਾਸ ਦਵਾਇਆ, ਪੰਜਾਬ ਆਪਣੀ ਅਕਾਲੀ ਦਲ ਦੇ ਪ੍ਰਧਾਨ ਜੀ ਨੇ, ਵੀ ਨਾ ਮੈਂ ਕਿਸੇ ਬੰਦੇ ਨੂੰ ਹੋਰ ਲਿਆ ਰਿਹਾ, ਜਿਹੜੇ ਬੰਦੇ ਇਲਾਕੇ ਦੇ ਵਿੱਚ ਬੈਠੇ ਨੇ, ਪਾਰਟੀ ਦੇ ਵਿੱਚ ਬੈਠੇ ਨੇ, ਇਸ ਵੇਲੇ ਸੇਵਾ ਕਰ ਰਹੇ ਆ, ਉਹਨਾਂ ਦੇ ਵਿੱਚੋਂ ਹੀ ਨਿਵਾਜਿਆ ਜਾਏਗਾ। ਅਸੀਂ ਵੀ ਆਪਸ ਵਿੱਚ ਬੈਠ ਕੇ ਇੱਕ ਮੀਟਿੰਗ ਕੀਤੀ ਵੀ ਜਥੇਦਾਰ ਸਾਹਿਬ ਵੀ ਸੀਨੀਅਰ ਆ, ਜੇ ਇਹਨਾਂ ਨੂੰ ਮੌਕਾ ਦੇ ਦਿੱਤਾ ਜਾਵੇ ਤਾਂ ਚਲੋ ਸੁਲਤਾਨਪੁਰ ਦੇ ਚੰਗੇ ਭਾਗ ਹੋਣਗੇ। ਪ੍ਰਧਾਨ ਜੀ ਨੇ ਇਸ ਗੱਲ ਨੂੰ ਔਰ ਸਾਰੇ ਗੱਲਾਂ ਪੱਖਾਂ ਨੂੰ ਵਿਚਾਰਿਆ ਅਤੇ ਵਿਸ਼ਵਾਸ ਦਵਾਇਆ ਕਿ ਮੈਂ ਜੋ ਵੀ ਫੈਸਲਾ ਕਰਾਂਗਾ ਉਹ ਤੁਹਾਡੇ ਔਰ ਇਲਾਕੇ ਦੇ ਹਿੱਤ ਨੂੰ ਮੁੱਖ ਰੱਖ ਕੇ ਕਰਾਂਗਾ। ਜਿਹੜੇ ਬੰਦੇ ਅੱਜ ਅਕਾਲੀ ਦਲ ਦੇ ਵਿੱਚ ਹਨ, ਉਹਨਾਂ ਦੇ ਵਿੱਚੋਂ ਹੀ ਕਿਸੇ ਨਾ ਕਿਸੇ ਵਿਅਕਤੀ ਨੂੰ ਸੇਵਾ ਦਾ ਮੌਕਾ ਮੈਂ ਦੇਵਾਂਗਾ ਔਰ ਜਿੱਤ ਪ੍ਰਾਪਤ ਕਰਾਂਗੇ ਸੁਲਤਾਨਪੁਰ ਦੇ ਵਿੱਚੋਂ। ਇਹ ਪ੍ਰਧਾਨ ਜੀ ਦੇ ਕੱਲ੍ਹ ਦੇ ਵਿਸ਼ਵਾਸ ਆ ਸਾਰਿਆਂ।
ਮੈਂ Satbir Singh Khiranwali, member core committee youth Akali Dal. ਮੈਂ ਆਪ ਜੀਆਂ ਦਾ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਐਨੇ ਟਾਈਮ ਖੇਚਲ ਦਿੱਤੀ ਹੈ ਕਿ ਤੁਸੀਂ ਸਾਡੇ ਜਿਹੜੇ ਕੱਲ੍ਹ ਦੇ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀਆਂ ਨੂੰ ਮਿਲ ਕੇ ਆਏ ਹਾਂ, ਜੋ ਜੋ ਉਹਨਾਂ ਨੇ ਸਾਡੇ ਨਾਲ ਵਿਚਾਰ ਕਰੇ ਆ ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰ ਸਕੀਏ, ਇਸ ਕਰਕੇ ਤੁਹਾਨੂੰ ਖੇਚਲ ਦਿੱਤੀ ਹੈ। ਵਿਸ਼ੇਸ਼ ਆਪ ਜੀਆਂ ਦਾ, ਸਾਰੇ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ। ਬੇਨਤੀ ਹੈ ਜੀ, ਕੱਲ੍ਹ ਅਸੀਂ ਸ਼ਾਮ ਦੇ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਬੈਠ ਕੇ ਅਸੀਂ ਚਾਰੇ Candidate ਜਿਹੜੇ ਆ ਉਹਨਾਂ ਨਾਲ ਲੰਮਾ ਬੈਠ ਕੇ ਅਸੀਂ ਗੱਲਬਾਤ ਕੀਤੀ ਔਰ ਅਸੀਂ ਇਕੱਠੇ ਹੋਏ ਔਰ ਸਾਡੇ 'ਚ ਸੀਨੀਅਰ ਜਥੇਦਾਰ ਜਰਨੈਲ ਸਿੰਘ ਜੀ ਡੋਗਰਾਂਵਾਲਾ ਸਾਹਿਬ ਆ, ਅਸੀਂ ਇਹਨਾਂ 'ਤੇ ਭਰੋਸਾ ਪ੍ਰਗਟਾਇਆ। ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਠੀਕ ਹੈ ਜੀ, ਜਿਹੜੀ ਟਿਕਟ ਮਿਲੂਗੀ ਅਕਾਲੀ ਦਲ ਦੇ ਵਰਕਰ ਨੂੰ ਮਿਲੂਗੀ ਔਰ ਲੋਕਲ ਅਕਾਲੀ ਦਲ ਦਾ ਵਰਕਰ ਜਿਹੜਾ ਉਹਨਾਂ 'ਚ ਹੀ ਟਿਕਟ ਦਿੱਤੀ ਜਾਊਗੀ। ਬਾਹਰਲੇ ਜਿਹੜਾ ਕੋਈ ਵੀ ਬਾਹਰੋਂ ਤੁਸੀਂ ਪੈਰਾਸ਼ੂਟ ਰਾਹੀਂ ਕਹਿ ਰਹੇ ਆ, ਉਹਨੂੰ ਕਿਸੇ ਨੂੰ ਟਿਕਟ ਦਿੱਤੀ ਨਹੀਂ ਜਾਊ।
ਮੈਂ ਜਥੇਦਾਰ ਬਲਵੀਰ ਸਿੰਘ ਸੈਦਪੁਰ ਤੋਂ ਜੀ, ਪਾਰਟੀ ਵਰਕਰ ਸ਼੍ਰੋਮਣੀ ਅਕਾਲੀ ਦਲ। ਤੁਸੀਂ ਸਾਡੇ ਬਹੁਤ ਸਤਿਕਾਰਯੋਗ ਪ੍ਰੈਸ ਰਿਪੋਰਟਰਾਂ ਨੇ, ਵੀਰਾਂ ਨੇ ਅੱਜ ਦੇਖ ਹੀ ਲਿਆ ਕਿ ਪੰਜ ਸਾਡੇ Candidate ਜਿਹੜੇ ਮਿਲ ਕੇ ਆਏ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੂੰ। ਉਹਨਾਂ ਦੇ ਵਿੱਚ ਇਹਨਾਂ ਨੇ ਆਪਦੇ ਵਿਚਾਰ ਦੱਸ ਹੀ ਦਿੱਤੇ ਆ ਕਿ ਸਾਰੇ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲੇ ਜੀ ਦੇ ਹੱਕ ਦੇ ਵਿੱਚ ਆਪਦੀ ਰਾਏ ਦੇ ਕੇ ਆਏ ਆ। ਤੁਹਾਡੇ ਸਾਹਮਣੇ ਸਿਰਫ ਸੁਖਦੇਵ ਸਿੰਘ ਨਾਨਕਪੁਰ ਨੇ, ਚੇਅਰਮੈਨ ਸੁੱਖ ਸਾਹਿਬ ਨੇ, ਮੇਰੇ ਵੱਡੇ ਵੀਰ ਸੁਖਬੀਰ ਸਿੰਘ ਬਿੱਟੂ ਨੇ ਤੁਹਾਡੇ ਨਾਲ ਖੁੱਲ੍ਹ ਕੇ ਗੱਲਾਂ ਦੱਸ ਦਿੱਤੀਆਂ ਵੀ ਅਸੀਂ ਸਾਰੇ ਸਰਦਾਰ ਜਰਨੈਲ ਸਿੰਘ ਡੋਗਰਾਂਵਾਲਾ ਜੀ ਕੁਰਬਾਨੀ ਵਾਲੇ, ਵਫਾਦਾਰ ਅਤੇ ਸਾਡੇ ਸਾਰਿਆਂ ਨੂੰ ਸੀਨੀਅਰ ਬੰਦੇ ਆ।
ਜਿਹੜੀ ਇਹ ਗੱਲ ਆ, ਉਹ ਪਹਿਲਾਂ ਹੀ ਸਰਦਾਰ ਛੋਟਾ ਵੀਰ ਮੇਰਾ ਸੁਖਦੇਵ ਸਿੰਘ ਨਾਨਕਪੁਰ, ਉਹਨੇ ਤੁਹਾਨੂੰ ਇਹ ਸਾਰਿਆਂ ਨੂੰ ਪਹਿਲੋਂ ਕਹਿ ਦਿੱਤਾ ਵੀ ਅਸੀਂ ਇਹਨਾਂ ਦੀ ਪਾਰਟੀ ਦੇ ਹੁਕਮਾਂ 'ਤੇ ਫੁੱਲ ਚੜਾਵਾਂਗੇ, ਬਾਹਰਲੇ ਨੂੰ ਅਸੀਂ ਪਾਰਟੀ ਵਰਕਰ ਵੜਨ ਨਹੀਂ ਦੇਵਾਂਗੇ। ਫੋਨ ਸਾਨੂੰ ਸਾਰਿਆਂ ਨੂੰ ਆਏ ਆ, ਪਰ ਕਿਸੇ ਨੇ ਗੌਲਿਆ ਨਹੀਂ ਵੀ ਅਸੀਂ ਤੱਕੜੀ ਚੋਂ ਚੋਣ ਨਿਸ਼ਾਨ ਤੇ ਲੋਕਲ ਜਿਹਨੂੰ ਟਿਕਟ ਦਿੱਤੀ ਜਾਊਗੀ। ਤੇ ਲੋਕਲ ਸੁਖਦੇਵ ਸਿੰਘ ਨਾਨਕਪੁਰ ਨੇ ਵੀ ਦੱਸਤਾ, ਸਾਡਾ ਸੀਨੀਅਰ ਜਥੇਦਾਰ ਜਰਨੈਲ ਸਿੰਘ ਡੋਗਰਾਂ ਵਾਲਾ। ਅਸੀਂ ਪਾਰਟੀ ਪ੍ਰਧਾਨ ਨੂੰ ਬੇਨਤੀ ਕਰਾਂਗੇ ਕਿ ਨਵਾਜਿਆ ਜਾਵੇ। 7-8 ਵਾਰ ਅਸੀਂ ਉਹਨਾਂ ਨੂੰ ਪਰਸਨਲ ਤੌਰ ਤੇ ਮਿਲ ਵੀ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਦਿਨੇਸ਼ ਧੀਰ, ਸਾਬਕਾ ਪ੍ਰਧਾਨ ਨਗਰ ਕੌਂਸਲ, ਮੈਂਬਰ ਜਨਰਲ ਕੌਂਸਲ, ਸਾਬਕਾ ਸ਼ਹਿਰੀ ਪ੍ਰਧਾਨ ਅਕਾਲੀ ਦਲ। ਮੈਂ ਤੁਹਾਡੇ ਤੋਂ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਅਸੀਂ Shiromani Akali Dal ਦੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਅੱਜ ਜਿਹੜੀ ਹਵਾ Shiromani Akali Dal ਦੇ ਹੱਕ ਦੇ ਵਿੱਚ ਤੂਫਾਨ ਦੀ ਤਰ੍ਹਾਂ ਜਿਹੜੀ ਆ ਚੱਲ ਪਈ ਆ, ਜੋ ਅੱਜ ਪੰਜਾਬ ਦੇ ਹਾਲਾਤ ਆ, ਅੱਜ ਹਰ ਬੰਦੇ ਦੀ ਜ਼ਬਾਨ ਤੇ ਇਹ ਗੱਲ ਆ ਗਈ ਆ ਵੀ ਹੁਣ ਜਿਹੜੀ ਸਰਕਾਰ ਆਉਣੀ ਹੈ Shiromani Akali Dal ਦੀ ਆਉਣੀ ਹੈ। ਤੇ Shiromani Akali Dal ਦੇ ਪ੍ਰਧਾਨ ਸਾਹਿਬ ਇਹ ਸੋਚ ਸਮਝ ਕੇ ਫੈਸਲਾ ਕਰ ਰਹੇ ਆ ਕਿ ਅਸੀਂ ਟਿਕਟ ਕਿਹਨੂੰ ਦੇਣੀ ਹੈ।
ਤੇ ਕਾਂਗਰਸੀ ਜਿਹੜੇ ਸਾਡੇ ਅਕਾਲੀ ਦਲ ਪਹਿਲਾਂ 5 ਸਾਲ ਧੱਕੇ ਤੇ ਉਹਨਾਂ ਦੇ ਤਸ਼ੱਦਦ ਸਹਿੰਦੇ ਰਹੇ, ਉਹ ਫੇਰ ਪਿਛਲੀ ਲਾਈਨ 'ਚ ਖੜ ਜਾਣਗੇ। ਇਹ ਸਾਡੇ ਕੋਲ ਬਰਦਾਸ਼ਤ ਨਹੀਂ। ਅਸੀਂ ਤੇ ਪਾਰਟੀ ਹਾਈ ਕਮਾਂਡ ਨੂੰ ਬੇਨਤੀ ਕਰਦੇ ਹਾਂ ਕਿ ਜੇ ਟਿਕਟ ਦੇਣੀ ਹੈ ਤੇ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਦੇਣ ਤੇ ਇਹ ਕਿਹੜੇ ਨੁਮਾਇੰਦੇ ਨੂੰ ਨਹੀਂ, ਮਤਲਬ ਦੇਖੋ, ਸਾਡੇ ਡੋਗਰਾ ਵਾਲੇ ਸਾਹਿਬ ਵੀ ਬੈਠੇ ਆ।
ਅਗਰ ਪਾਰਟੀ ਪ੍ਰਵਾਨ ਨਹੀਂ ਕਰਦੀ, ਅਗਰ ਪਾਰਟੀ ਪ੍ਰਵਾਨ ਨਹੀਂ ਕਰਦੀ ਤੁਹਾਡੀ ਬੇਨਤੀ।
ਅਸੀਂ ਬੀਬੀ ਜੀ ਦੀ ਰਹਿਨੁਮਾਈ ਥੱਲੇ ਮੈਂ ਉਸ ਦਿਨ ਵੀ ਬਾਦਲ ਸਾਹਿਬ ਨੂੰ ਸਪਸ਼ਟ ਕਹਿ ਕੇ ਆਈ, ਅੱਜ ਤੁਹਾਨੂੰ ਵੀ ਕਹਿੰਦੀ ਹਾਂ, ਠੀਕ ਹੈ, ਡੋਗਰਾ ਵਾਲੇ ਸਾਹਿਬ ਨੂੰ ਟਿਕਟ ਦੇਣਗੇ ਤਾਂ ਅਸੀਂ ਉਹਨਾਂ ਦੇ ਨਾਲ, ਤੇ ਟਿਕਟ ਜਿਹਨੂੰ ਦੇਣਗੇ ਸਾਡੇ ਅਕਾਲੀ ਦਲ ਮੈਂਬਰ ਨੂੰ ਦੇਣਗੇ ਤੇ ਅਸੀਂ ਉਹਨਾਂ ਦੇ ਨਾਲ। ਅਦਰਵਾਈਜ਼, ਇੱਕ ਮਿੰਟ, ਅਦਰਵਾਈਜ਼ ਉਹ ਕਾਂਗਰਸੀ ਨੂੰ ਟਿਕਟ ਦਿੰਦੇ ਆ ਤੇ ਸਾਨੂੰ ਵੀ ਆਪਣੇ ਮਨ ਬਦਲਣ ਦਾ ਹੱਕ ਹੋਏਗਾ।
ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਅਸੀਂ ਕੱਲ੍ਹ ਮਾਨਯੋਗ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ। ਹਲਕੇ ਦੇ ਵਿੱਚ ਇੱਕ ਬੜੀਆਂ ਅਫਵਾਹਾਂ ਦਾ ਬਾਜ਼ਾਰ ਚੱਲ ਰਿਹਾ ਕਿ ਜੀ ਇੱਕ ਕਾਂਗਰਸ ਦਾ ਕੋਈ ਲੀਡਰ ਪੈਰਾਸ਼ੂਟਰ ਆ ਰਿਹਾ Shiromani Akali Dal ਦੀ ਟਿਕਟ ਤੇ। ਮੈਂ ਦੱਸਣਾ ਚਾਹੁੰਦਾ ਜੀ, ਪੰਜਾਬੀ ਦੀ ਇੱਕ ਕਹਾਵਤ ਹੈ ਕਿ ਜਦੋਂ ਜਹਾਜ਼ ਡੁੱਬਦਾ ਤਾਂ ਚੂਹੇ ਚੋਂ ਛਾਲਾਂ ਮਾਰ ਮਾਰ ਕੇ ਬਾਹਰ ਨੂੰ ਭੱਜਦੇ ਆ। ਅੱਜ ਕਾਂਗਰਸ ਪਾਰਟੀ ਦਾ ਜਿਹੜਾ ਜਹਾਜ਼ ਆ ਉਹ ਡੁੱਬ ਰਿਹਾ। ਤੁਸੀਂ ਰੋਜ਼ ਮੀਡੀਆ ਵਾਲੇ ਦੇਖਦੇ ਹੋ, ਅਖਬਾਰਾਂ 'ਚ ਆਪਾਂ ਖਬਰਾਂ ਪੜ੍ਹਦੇ ਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਛੱਡ ਛੱਡ ਕੇ ਬੰਦੇ ਭੱਜ ਰਹੇ ਆ। ਕਾਂਗਰਸ ਪਾਰਟੀ ਨੇ ਆਪਣਾ ਜਿਹੜਾ ਕੈਪਟਨ ਅਮਰਿੰਦਰ ਸਿੰਘ ਸੀ ਉਹਨਾਂ ਨੂੰ ਵੀ ਪਾਸੇ ਕਰਤਾ, ਕਿਉਂਕਿ ਉਹਨਾਂ ਨੂੰ ਦਿਸ ਰਿਹਾ ਸੀ ਵੀ ਜੇ ਕੈਪਟਨ ਅਮਰਿੰਦਰ ਸਿੰਘ ਰਹਿਣਗੇ ਤੇ ਸਾਡੀ ਸਰਕਾਰ ਨਹੀਂ ਬਣਨੀ, ਅਸੀਂ ਡੁੱਬਾਂਗੇ।
ਉਸੇ ਦੇ ਕੜੀ ਦੇ ਵਿੱਚ ਹੀ ਜਿਹੜੇ ਅਮਰਿੰਦਰ ਸਿੰਘ ਦੇ ਸਾਥੀ ਸੀਗੇ, ਉਹ ਵੱਖ-ਵੱਖ ਪਾਰਟੀਆਂ ਦੇ ਵਿੱਚ ਜਾ ਕੇ ਸੋਚ ਰਿਹਾ ਕਿ ਅਸੀਂ ਫਿਰ ਜਿਵੇਂ ਸਾਡਾ 5 ਸਾਲ ਅਸੀਂ ਲੋਕਾਂ ਨੂੰ ਲੁੱਟਿਆ ਖਸੁੱਟਿਆ, ਵੀ ਸਾਡਾ ਫਿਰ ਉਹ ਚੱਲ ਜਾਵੇ ਇਸ ਦੂਸਰੀ ਪਾਰਟੀ 'ਚ ਜਾ ਕੇ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਕੋਈ ਸਕੋਪ ਨਹੀਂ ਰਹਿ ਗਿਆ ਵਾਪਸੀ ਦਾ। ਉਸੇ ਕੜੀ ਦੇ ਵਿੱਚ ਹੀ ਸਾਡੇ ਹਲਕੇ ਦੇ ਵਿੱਚ ਵੀ ਇੱਕ ਕਾਂਗਰਸ ਪਾਰਟੀ ਦਾ ਜਿਹੜਾ ਬੰਦਾ 4-5 ਵਾਰੀ ਇਲੈਕਸ਼ਨ ਲਈ ਟਿਕਟ ਦੀ ਮੰਗ ਕਰ ਰਿਹਾ ਸੀ, ਇੱਕ ਜਿਹਨੂੰ ਬਿਲਕੁਲ ਨਕਾਰਿਆ ਹੋਇਆ Candidate ਕਹਿ ਸਕਦੇ ਹਾਂ, ਉਹ Sultanpur Lodhi ਹਲਕੇ ਤੋਂ ਅਕਾਲੀ ਦਲ ਦੇ ਵਿੱਚ ਘੁਸਪੈਠ ਕਰਨੀ ਚਾਹੁੰਦਾ ਔਰ ਲੋਕਾਂ ਦੇ ਵਿੱਚ ਗਲਤ ਅਫਵਾਹ ਫੈਲਾ ਰਿਹਾ ਕਿ ਮੈਨੂੰ ਪਾਰਟੀ ਪ੍ਰਧਾਨ ਨੇ ਟਿਕਟ ਦੀ ਹਾਂ ਕਰ ਦਿੱਤੀ ਹੈ। ਮੈਂ ਦੱਸਣਾ ਚਾਹੁੰਦਾ ਕਿ Shiromani Akali Dal ਇੱਕ ਬਹੁਤ ਹੀ ਸਿਧਾਂਤਕ ਔਰ ਅਸੂਲਾਂ ਵਾਲੀ ਪਾਰਟੀ ਹੈ। ਸਾਡੀ ਪਾਰਟੀ ਨੇ ਹਮੇਸ਼ਾ ਹੀ ਆਪਣੇ ਵਰਕਰਾਂ ਨੂੰ ਤਰਜੀਹ ਦਿੱਤੀ ਹੈ ਕਿਸੇ ਵੀ ਅਹੁਦੇ ਨਾਲ ਲਈ ਔਰ ਟਿਕਟ ਵਾਸਤੇ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਜਿਹੜਾ ਬੰਦਾ 4.5 ਸਾਲ ਉਸ ਪਾਰਟੀ ਦਾ, ਉਹ ਪ੍ਰਸ਼ਾਸਨ ਜਿਹੜਾ 4.5 ਕਾਂਗਰਸ ਪਾਰਟੀ ਦਾ ਰਿਹਾ ਪੰਜਾਬ ਦੇ ਵਿੱਚ, ਕਿਵੇਂ ਲੁੱਟਿਆ ਖਸੁੱਟਿਆ, ਲੋਕਾਂ ਦੇ ਝੂਠੇ ਪਰਚੇ ਕੀਤੇ, ਉਸੇ ਸਰਕਾਰ ਦੇ 100 ਬੰਦਾ ਰਿਹਾ। ਆਪਣੇ ਹਲਕੇ ਦੇ ਵਿੱਚ ਵੀ ਜੇ ਦੇਖੀਏ ਕਿ ਕਿੰਨਾ ਲੋਕਾਂ ਦੇ ਝੂਠੇ ਪਰਚੇ ਹੋਏ, ਲੋਕਾਂ ਦਾ ਕਿੰਨਾ ਲੁੱਟਿਆ ਖਸੁੱਟਿਆ, ਉਹ ਬੰਦੇ ਨੇ ਕਦੇ ਵੀ ਆ ਕੇ ਹਲਕੇ ਦੇ ਵਿੱਚ ਕਦੇ ਵੀ ਕਿਸੇ ਦੇ ਪੱਖ 'ਚ, ਚਾਹੇ ਉਹ ਅਕਾਲੀ ਸੀ ਜਾਂ ਕਾਂਗਰਸੀ, ਕਿਸੇ ਦੇ ਪੱਖ 'ਚ ਆਵਾਜ਼ ਨਹੀਂ ਉਠਾਈ ਵੀ ਇਹ ਧੱਕਾ ਹੋ ਰਿਹਾ। ਅੱਜ ਉਹ ਬੰਦਾ ਕੌਣ ਹੁੰਦਾ ਕਿ Sultanpur Lodhi ਦੀ ਆ ਕੇ ਟਿਕਟ ਮੰਗ ਕੇ ਕਹੇ ਜੀ ਵੀ ਮੈਨੂੰ ਟਿਕਟ ਦੇ ਦਿਓ। 4.5 ਸਾਲ 5 ਸਾਲ ਉਧਰ ਨਜ਼ਾਰੇ ਲੈ ਲਏ, ਹੁਣ ਆ ਕੇ ਕਹਿੰਦਾ ਜੀ ਵੀ ਮੈਨੂੰ ਅਕਾਲੀ ਦਲ ਦੀ ਟਿਕਟ ਦੇ ਦਿੱਤੀ ਜਾਵੇ। ਸਾਡੇ ਪਾਰਟੀ ਪ੍ਰਧਾਨ ਸਾਹਿਬ ਨੂੰ ਉਹ ਬੰਦਾ ਜਾ ਕੇ ਕਈ ਵਾਰ ਮਿਲ ਚੁੱਕਾ, ਮਿੰਨਤਾਂ ਕਰ ਰਿਹਾ ਕਿ ਮੈਨੂੰ ਪਾਰਟੀ ਜੁਆਇਨ ਕਰਾਈ ਜਾਵੇ। ਪ੍ਰਧਾਨ ਸਾਹਿਬ ਨੇ ਸਾਨੂੰ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਕਿ ਮੈਂ ਉਸ ਬੰਦੇ ਨੂੰ ਕੋਈ ਹਾਂ ਨਹੀਂ ਕੀਤੀ, ਉਹਨੇ ਬਹੁਤ ਜਗ੍ਹਾ ਤੋਂ ਅਪਰੋਚ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ। ਪ੍ਰਧਾਨ ਸਾਹਿਬ ਨੇ ਉਹ ਕਹਿੰਦੇ ਵੀ ਮੈਂ ਉਸ ਬੰਦੇ ਨਾਲ ਕੋਈ ਮੇਰੀ ਕਮਿਟਮੈਂਟ ਨਹੀਂ, ਬਿਲਕੁਲ ਗੁੰਮਰਾਹਕੁਨ ਪ੍ਰਚਾਰ ਕਰ ਰਿਹਾ ਉਹ ਕਿ ਮੈਂ ਅਕਾਲੀ ਦਲ ਦੇ ਵਿੱਚ ਆ ਰਿਹਾ ਵਾਂ। ਅਸੀਂ ਉਸ ਚੀਜ਼ ਦਾ ਖੰਡਨ ਕਰਨ ਵਾਸਤੇ ਲੋਕਾਂ ਨੂੰ ਜਾਗਰੂਕ ਕਰਾਉਣ ਲਈ ਕਿ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੋ ਮੀਡੀਆ ਦੇ ਵਿੱਚ ਵੀ ਅੱਜ ਕੱਲ੍ਹ ਰੋਜ਼ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਕਿ ਉਹ ਬੰਦਾ ਅਕਾਲੀ ਦਲ ਜੁਆਇਨ ਕਰ ਰਿਹਾ ਜੀ, ਉਹਨੂੰ Candidate ਬਣਾਉਣਾ। ਪ੍ਰਧਾਨ ਸਾਹਿਬ ਨੇ ਕਿਹਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਗੀ।
Kapurthla ਤੋਂ ਕਮਲਜੀਤ ਕੌਰ ਦੀ ਰਿਪੋਰਟ।